ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਸੰਗਤ ਜੀ, ਮੈਂ ਵੀਡੀਓ ਪਾ ਪਾ ਕੇ ਹੰਭਿਆ ਪਿਆ ਵਾਂ, ਪਰ ਤੁਸੀਂ ਵੀਡੀਓ ਨੂੰ ਸ਼ੇਅਰ ਨਹੀਂ ਕਰਦੇ। ਇਹ ਨੌਜਵਾਨ ਵੀਰ ਸਾਡਾ ਸਾਡਾ ਬੱਚਾ, ਜਿਹਦੀ ਤਕਰੀਬਨ ਅਠਾਰਾਂ ਉੱਨੀ ਸਾਲ ਦੀ ਉਮਰ ਹੋਣੀ ਆ, ਤੇ ਤਿੰਨ ਚਾਰ ਵਾਰ ਅਸੀਂ ਵੀਡੀਓ, ਤਕਰੀਬਨ ਦਸ ਵਾਰ ਮੈਂ ਵੀਡੀਓ ਪਾ ਚੁੱਕਿਆ ਇਸ ਵੀਰ ਦੀਆਂ। ਤੁਸੀਂ ਇਸ ਦੀ ਵੀਡੀਓ ਸ਼ੇਅਰ ਨਹੀਂ ਕੀਤੀ, ਇੰਨੀ ਜ਼ਿਆਦਾ ਸ਼ੇਅਰ ਨਹੀਂ ਕੀਤੀ ਵੀ ਆਪਣੇ ਘਰ ਤੱਕ ਪਹੁੰਚੇ। ਜਿਵੇਂ ਆਪਣੇ ਪਰਿਵਾਰਾਂ ਦੇ ਵਿੱਚ ਬੱਚਾ ਹੁੰਦਾ ਨਾ ਆਪਣਾ, ਸ਼ਾਮ ਨੂੰ ਜੇ ਨਾ ਘਰੇ ਬੱਚਾ ਪਹੁੰਚੇ ਤਾਂ ਆਪਾਂ ਨੂੰ ਟੈਨਸ਼ਨ ਪੈ ਜਾਂਦੀ ਵੀ ਆਪਣਾ ਪਰਿਵਾਰ ਦਾ ਬੱਚਾ ਸ਼ਾਮ ਨੂੰ ਘਰ ਦੇ ਵਿੱਚ ਪਹੁੰਚਿਆ ਨਹੀਂ। ਪਰ ਯਾਰ ਤੁਸੀਂ ਇਨਸਾਨੀਅਤ ਨੂੰ ਇਨਸਾਨੀਅਤ ਨਹੀਂ ਸਮਝਿਆ। ਜੇਕਰ ਤੁਸੀਂ ਇਨਸਾਨੀਅਤ ਸਮਝੀ ਹੁੰਦੀ ਹੁੰਦੀ ਨਾ, ਤੁਸੀਂ ਆਪਣੇ ਬੱਚਿਆਂ ਵਾਂਗ ਸਮਝਿਆ ਹੁੰਦਾ ਤਾਂ ਇਸ ਦੀ ਵੀਡੀਓ ਨੂੰ ਇੰਨੀ ਵਾਇਰਲ ਕਰ ਦਿੰਦੇ ਤਾਂ ਕਿ ਸ਼ਾਮ ਨੂੰ ਇਹ ਆਪਣੇ ਘਰ ਤੱਕ, ਆਪਣੇ ਪਰਿਵਾਰ ਤੱਕ, ਆਪਣੇ ਮਾਤਾ ਪਿਤਾ ਤੱਕ ਪਹੁੰਚ ਜਾਂਦਾ। ਪਰ ਤੁਸੀਂ ਬੇਨਤੀ ਹੱਥ ਜੋੜ ਕੇ ਮੈਂ ਵਾਰ-ਵਾਰ ਬੇਨਤੀ ਕਰਦਾ, ਪੰਦਰਾਂ ਵੀਹਾਂ ਦਿਨਾਂ ਬਾਅਦ ਮੈਂ ਵੀਡੀਓ ਪਾਉਂਦਾ ਰਹਿੰਦਾ। ਮੈਂ ਇਹ ਇਸ ਵੀਰ ਦੀ ਸਿਰਫ ਇਸ ਵੀਰ ਨੂੰ ਆਪਣਾ ਨਾਮ ਅਮਨ ਪਤਾ ਵਾ, ਇਸ ਤੋਂ ਬਿਨਾਂ ਕੋਈ ਨਾਮ ਨਹੀਂ ਪਤਾ। ਨੌਜਵਾਨ ਮੁੰਡਾ, ਸੋਹਣਾ ਸੁਨੱਖਾ ਬੱਚਾ ਵਾ, ਕੰਮਕਾਰ ਕਰਦਾ, ਕੋਈ ਮੈਂਟਲੀ ਅਪਸੈਟ ਨਹੀਂ ਹੈਗਾ। ਕੁਛ ਟਾਈਮ ਥੋੜ੍ਹੀ ਜਿਹੀ ਪ੍ਰੋਬਲਮ ਪਹਿਲਾਂ ਪਹਿਲਾਂ ਸੀਗੀ, ਦਵਾਈਆਂ ਬੂਟੀਆਂ ਦੇ ਨਾਲ, ਤੁਹਾਡੀਆਂ ਅਰਦਾਸਾਂ ਦੇ ਨਾਲ, ਜਿੱਥੇ ਦਵਾਈ ਕੰਮ ਨਹੀਂ ਕਰਦੀ ਉੱਥੇ ਅਰਦਾਸ ਕੰਮ ਕਰਦੀ ਆ। ਤੁਹਾਡੀਆਂ ਅਰਦਾਸਾਂ ਬੇਨਤੀਆਂ ਦੇ ਨਾਲ ਵੀਰਾ ਬਿਲਕੁਲ ਠੀਕ ਆ। ਜਿੱਥੇ ਕੋਈ ਡਿਊਟੀ ਲਾ ਦਈਏ ਤਾਂ ਹਰ ਇੱਕ ਕੰਮ ਦੇ ਵਿੱਚ ਭੱਜ ਕੇ ਕਰਦਾ, ਹਰੇਕ ਡਿਊਟੀ ਨੂੰ ਫੋਲੋ ਕਰਦਾ ਵਾ। ਪਰ ਤੁਸੀਂ ਇਸ ਦੀ ਵੀਡੀਓ ਸ਼ੇਅਰ ਨਹੀਂ ਕੀਤੀ। ਬੇਨਤੀ ਹੈ ਯਾਰ, ਸੰਗਤ ਨੂੰ ਬੇਨਤੀ ਹੱਥ ਜੋੜ ਕੇ ਬਈ ਤੁਸੀਂ ਵੀਰ ਦੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਇਹ ਵੀ ਆਪਣੀ ਰੰਗਲੀ ਦੁਨੀਆ ਦੇ ਵਿੱਚ ਆਪਣੇ ਪਰਿਵਾਰ ਦੇ ਵਿੱਚ ਆਪਣੇ ਮਾਤਾ ਪਿਤਾ ਤੱਕ ਪਹੁੰਚੇ। ਹੁਣ ਤਾਂ ਇਹ ਵਿਚਾਰਾ ਇਸ ਦਾਇਰੇ ਦੇ ਵਿੱਚ ਹੀ, ਜਿੱਥੇ ਆਪਣੀ ਆਸ਼ਰਮ ਦੀ ਜਗ੍ਹਾ ਬਣੀ ਹੋਈ ਉਸ ਜਗ੍ਹਾ ਦੇ ਵਿੱਚ ਹੀ ਹੈ ਨਾ ਰਹਿੰਦਾ ਵਾ। ਇਹਨੂੰ ਵੀ ਆਜ਼ਾਦੀ ਮਿਲੇ, ਦੁਨੀਆ ਦੇ ਵਿੱਚ ਵਰ ਰਹੇ ਹੈ ਨਾ ਆਪਣਾ, ਅਤੇ ਪਰਿਵਾਰ ਦੇ ਵਿੱਚ ਜਾਵੇ। ਜੇ ਪਰਿਵਾਰ ਵਿੱਚ ਜਾਊਗਾ ਤਾਂ ਆਪਣੇ ਮਾਤਾ ਪਿਤਾ ਨਾਲ ਕੰਮਕਾਰ ਵੀ ਕਰਵਾਊਗਾ ਇਸ ਬੱਚੇ ਦੀ ਗਾਹਾਂ ਘਰ ਲਈ ਵੀ ਜੋ ਵੀ ਆਪਣੇ ਹੁੰਦੇ ਨੇ ਹੈ ਨਾ, ਵੀ ਆਪਣੇ ਘਰ ਵਿੱਚ ਮਾਤਾ ਪਿਤਾ ਦੀ ਸੇਵਾ ਵੀ ਕਰੂਗਾ। ਅਤੇ ਸ਼ਾਇਦ ਇਹਦੇ ਕੋਈ ਭਰਾ ਹੈਗੇ ਨੇ ਜਾਂ ਨਹੀਂ, ਭੈਣਾਂ ਹੈਗੀਆਂ ਨਹੀਂ ਹੈਗੀਆਂ, ਇਹਨੂੰ ਕਿਸੇ ਚੀਜ਼ ਦਾ ਨਹੀਂ ਪਤਾ ਇਹ ਚੀਜ਼ਾਂ ਦਾ ਹੈ ਨਾ। ਉਹ ਚੀਜ਼ਾਂ ਪੁਰਾਣੀਆਂ ਸਭ ਇਹਨੂੰ ਕੋਈ ਚਿੰਤਾ ਪਤਾ ਨਹੀਂ ਹੈਗਾ ਵੀਰੇ ਨੂੰ ਵੀ ਮੇਰਾ ਪਰਿਵਾਰ ਕੌਣ ਆ, ਮਾਤਾ ਪਿਤਾ ਕੌਣ ਨੇ, ਮੈਂ ਕਿੱਥੋਂ ਆਇਆ, ਕਿਵੇਂ ਆਇਆ। ਪਰ ਸਾਡੇ ਕੋਲ ਇਹਨੂੰ ਤਕਰੀਬਨ ਦੋ ਸਾਲ ਹੋ ਗਏ ਇਸ ਵੀਰ ਨੂੰ, ਅਤੇ ਇਸ ਨੂੰ ਆਪਣੇ ਬੱਚਿਆਂ ਵਾਂਗ ਅਸੀਂ ਸਮਝਦੇ ਹਾਂ ਅਤੇ ਰੱਖਦੇ ਹਾਂ ਹੈ ਨਾ, ਪ੍ਰੇਮ ਦਿੰਦੇ ਹਾਂ। ਪਰ ਜਿਹੜੀ ਮਾਤਾ ਪਿਤਾ ਦਾ ਪ੍ਰੇਮ ਆ, ਪਿਆਰ ਆ, ਉਹ ਮਾਤਾ ਪਿਤਾ ਨੇ ਹੀ ਦੇਣਾ ਹੁੰਦਾ ਹੈ ਨਾ, ਉਹਨਾਂ ਦਾ ਹੀ ਮਤਲਬ ਮੰਨਿਆ ਜਾਂਦਾ ਹੁੰਦਾ। ਜਿੰਨਾ ਮਰਜ਼ੀ ਲੱਖ ਪਿਆਰ ਕਰ ਲਈਏ, ਜੋ ਮਾਤਾ ਪਿਤਾ ਦਾ ਪਿਆਰ ਆ ਉਹ ਮਾਤਾ ਪਿਤਾ ਦਾ ਹੀ ਆ। ਤੁਸੀਂ ਇਹ ਸਮਝਣਾ ਵੀ ਸਾਡਾ ਬੱਚਾ ਹੀ ਆ। ਜਿਵੇਂ ਸਾਡਾ ਬੱਚਾ ਗੁੰਮ ਹੋ ਜਾਵੇ, ਤੁਸੀਂ ਲੱਭਦੇ ਫਿਰਦੇ ਹੋ ਹੈ ਨਾ, ਅੱਖਾਂ ਦੇ ਵਿੱਚੋਂ ਹੰਝੂ ਨਹੀਂ ਤੁਹਾਡੇ ਮਤਲਬ ਸੁੱਕਣੇ ਹੈਗੇ, ਵੀ ਤੜਫਦੇ ਫਿਰੋਗੇ ਹੈ ਨਾ। ਅਤੇ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦਾ ਵੀ ਕਿਸੇ ਦਾ ਬੱਚਾ ਕਦੇ ਵੀ ਲਾਪਤਾ ਨਾ ਹੋਵੇ ਅਤੇ ਇਸ ਵੀਰ ਨੂੰ ਘਰ ਤੱਕ ਜ਼ਰੂਰ ਪਹੁੰਚਾਉਣ ਦੀ ਖੇਚਲ ਕਰਨੀ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਨਾ। ਧੰਨਵਾਦ ਜੀ। ਅਤੇ ਮੇਰਾ ਨੰਬਰ ਹੈਗਾ ਨੜਿਨਵੇਂ ਇੱਕ ਇਕਤਾਲੀ ਸਤਾਸੀ ਸੱਤ ਸੌ ਸੋਲਾਂ, ਦੂਜਾ ਨੰਬਰ ਬਿਆਸੀ ਛੇ ਸੌ ਛਿਆਸੀ ਇਕੱਤੀ ਹਜ਼ਾਰ। ਦੋਨਾਂ ਨੰਬਰਾਂ 'ਤੇ ਤੁਸੀਂ ਜਦੋਂ ਮਰਜ਼ੀ ਫੋਨ ਕਰ ਸਕਦੇ ਹੋ ਇਸ ਬੱਚੇ ਬਾਰੇ।
ਜਾਣਕਾਰੀ ਲੈ ਸਕਦੇ ਹੋ। ਪਿੰਡ ਆਂਡਰੂ ਆਸਣ ਬਣਿਆ ਹੋਇਆ ਵੀਰਾਂ, ਬਜ਼ੁਰਗਾਂ, ਬੇਸਹਾਰਿਆਂ ਦੇ ਲਈ, ਜਿਵੇਂ ਵੀਰ ਅਮਨ ਆ, ਇਹਨਾਂ ਲਈ ਹਨਾ, ਜਿਨ੍ਹਾਂ ਦਾ ਅੱਗੇ ਪਿੱਛੇ ਨਹੀਂ ਹੈਗਾ, ਤੇ ਤੁਸੀਂ ਉਹ ਵੀ ਦੱਸ ਸਕਦੇ ਹੋ, ਅਸੀਂ ਲਿਆਵਾਂਗੇ, ਇੱਥੇ ਸੇਵਾ ਸੰਭਾਲ ਕਰਾਂਗੇ। ਪਰ ਬੇਨਤੀ ਹੱਥ ਜੋੜ ਕੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਨਾ, ਇਸ ਵੀਰ ਨੂੰ ਆਪਣੇ ਘਰ ਤੱਕ, ਆਪਣੇ ਪਰਿਵਾਰ ਤੱਕ ਜ਼ਰੂਰ ਪਹੁੰਚਾਉਣਾ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।